ਜੀ ਦਹੀਂ ਕਰਦੇ ਪਏ ਰੈਡੀ। ਲੋ ਜੀ, ਦਹੀਂ ਵਾਲੀ ਪਾਤੀ ਬੂੰਦੀ। ਚਲੋ ਜੀ, ਆ ਗਏ ਆਪਣੇ ਗਰਮਾ ਗਰਮ ਪਰੌਂਠੇ, ਦਹੀਂ ਸਾਡਾ ਹੋ ਗਿਆ ਰੈਡੀ। ਤੇ ਲੋ ਜੀ, ਛਕੋ ਸੰਗਤੋ।
ਗਰਮ ਦੇਣਾ ਆ, ਗਰਮ ਹੀ ਆ ਹਜੇ।
ਨਹੀਂ, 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 ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਜ਼, ਕਿਵੇਂ ਹੋ ਜੀ? I hope ਸਭ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਆਪਾਂ ਘਰ ਦਾ ਵਲੌਗ ਹੀ ਬਣਾਵਾਂਗੇ ਤੇ ਜਰੂਰ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਆ ਕਰੋ, ਵਧੀਆ ਰਿਸਪੌਂਸ ਦੇ ਦਿਆ ਕਰੋ ਤੇ ਤੁਹਾਡੇ ਬਦੌਲਤ ਹੀ ਚੈਨਲ ਇੱਥੇ ਤੱਕ ਪੁੱਜਾ ਵਾ। ਵੱਧ ਤੋਂ ਸ਼ੇਅਰ ਕਰ ਦਿਆ ਕਰੋ। ਤੇ ਅੱਜ ਮੈਂ ਸਵੇਰੇ ਉੱਠਿਆ ਤੇ ਮੈਂ ਕਿਹਾ ਐ ਨਹੀਂ ਮਨ ਕਰਦਾ ਆਪਣੇ ਪਰੌਂਠੇ ਖਾਣ ਦਾ। ਤੁਹਾਨੂੰ ਪਤਾ ਬੈਠੇ ਤਾਂ ਘਰ ਕੁਝ ਖਾਣ ਨੂੰ ਦਿਲ ਕਰਦਾ ਸੀ, ਮੈਂ ਕਿਹਾ ਪਰੌਂਠੇ ਖਾਂਦੇ ਆ ਅੱਜ ਆਲੂਆਂ ਵਾਲੇ। ਤੇ ਆਲੂਆਂ ਵਾਲੇ ਪਰੌਂਠੇ ਬਣਾਉਣ ਦਾ ਮੈਂ ਕਿਹਾ ਸੀ, ਬਾਕੀ ਦੇਖਦੇ ਆ ਨੀ ਕੀ ਕਰਦੇ ਪਏ ਆ। ਏਦਾਂ ਹੀ ਵੀਡੀਓ ਬਣੇ ਹੋ, ਬਾਕੀ ਦੇਖਦੇ ਆ ਵਲੌਗ ਕਿੱਥੇ ਜਾਂਦਾ, ਕਿੱਥੇ ਜਾਣ ਦਾ ਸਾਡਾ ਪਲਾਨ ਬਣਦਾ, ਤੇ ਏਦਾਂ ਹੀ ਵੀਡੀਓ ਬਣੇ ਰਹੋ ਜੀ। ਠੀਕ ਆ ਜੀ, ਚੈਨਲ ਤੇ ਨਵੇਂ ਆ, ਚੈਨਲ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਿਓ ਵੀਡੀਓ ਨੂੰ ਜੀ। ਤੇ ਕੁਝ ਕੁ ਸਮਾਨ ਆ ਜਿਹੜਾ ਮੈਂ ਇੱਥੇ ਹਰਿਆਣੇ ਸ਼ਹਿਰ ਤੋਂ ਲੈਣ ਚੱਲਾ ਵਾਂ, ਤੇ ਕਿਉਂਕਿ ਮੈਨੂੰ ਪਤਾ ਉਹ ਚੀਜ਼ ਹੈ ਨਹੀਂ, ਕਿਉਂਕਿ ਮੈਂ ਰਾਤੀ ਦੇਖ ਲਿਆ ਸੀ ਤੇ ਰਾਤੀ ਏਦਾਂ ਹੀ ਦਹੀਂ ਜਮਾ ਨਹੀਂ ਹੋਇਆ, ਯਾਦ ਭੁੱਲ ਗਿਆ, ਮੈਨੂੰ ਪਤਾ ਲੱਗ ਗਿਆ ਸੀ ਮੰਮੀ ਤੋਂ। ਤੇ ਹੈ ਨਹੀਂ ਤਾਂ ਮੈਂ ਕਹਿ ਤਾ, ਹੁਣ ਮੈਂ ਸਿੱਧੇ ਚੱਲਦਾ ਹਰਿਆਣੇ, ਪਹਿਲਾਂ ਜਾ ਕੇ ਉਹ ਦਹੀਂ ਲਿਆਵਾਂ ਤੇ ਹੋਰ ਵੀ ਕੋਈ ਚੀਜ਼ ਲਿਆਉਣੀ ਉਹ ਲਿਆਵਾਂ। ਤੇ ਚਲੋ ਬਾਕੀ ਏਦਾਂ ਹੀ ਵੀਡੀਓ ਬਣੇ ਰਹੋ ਤੇ ਵੱਧ ਤੋਂ ਵੱਧ ਲਾਈਕ ਕਰ ਦਿਓ, ਠੀਕ ਹੈ ਜੀ। ਚਲੋ ਚੱਲਦੇ ਹਾਂ ਜੀ। ਲੋ ਜੀ, ਆਪਾਂ ਲਏ ਬਿਸਕੁਟ ਤੇ ਨਿਧੀ ਲਈ ਚੋਕਲੇਟਾਂ ਤੇ ਦਹੀਂ, ਤੇ ਬਾਕੀ ਤੁਸੀਂ ਦੇਖ ਲਿਆ ਮੈਂ ਬ੍ਰੈਡ ਲਏ ਗਰਮਾ ਗਰਮ, ਜਿਹੜੇ ਹੁੰਦੇ ਇੱਥੇ ਆਪ ਜਿਹੜੇ ਬਣਾਉਂਦੇ ਇੱਥੇ, ਤੁਸੀਂ ਦੇਖ ਹੀ ਲੈਣੇ ਵੀਡੀਓ ਦੇ ਵਿੱਚ ਦੇਖੋ। ਤੇ ਲੋ ਜੀ, ਬਣ ਗਏ ਆਪਣੇ ਪਰੌਂਠੇ, ਦੇਖੋ ਜੀ। ਤੇ ਆਹ ਲੋ ਜੀ।
ਫਟ ਗਿਆ।
ਤੇ ਲੋ ਜੀ, ਪਰੌਂਠੇ ਬਣਦੇ ਪਏ ਆ। ਤੇ ਆਓ ਜੀ ਸੰਗਤੋ, ਤੁਸੀਂ ਵੀ ਛਕੋ ਜੀ ਸਾਡੇ ਨਾਲ ਬ੍ਰੇਕਫਾਸਟ ਸਵੇਰ ਦਾ ਜੀ। ਤੇ ਬਾਕੀ ਦਹੀਂ ਲਿਆਂਦਾ, ਦਹੀਂ ਤੁਸੀਂ ਬਣਾ ਲਿਓ ਲੋ। ਤੇ ਡਬਲ ਰੋਟੀਆਂ ਲਿਆਂਦੀਆਂ ਜਿਹੜੀਆਂ ਤਾਜ਼ੀਆਂ ਕੱਢੀ ਸੀ, ਭੱਠੀ ਚੋਂ ਕੱਢਦੇ ਪਏ ਸੀ।
ਅੱਛਾ, ਉਹ ਵੀ ਕਰਨੀਆਂ।
ਬਣਾਵਾਂਗੇ, ਸਪੈਸ਼ਲ ਵਲੌਗ ਆਣਾ। ਤੇ ਇਹਦੇ ਵਿੱਚ ਹੀ ਵਲੌਗ ਬਣਦਾ, ਕਿਤੇ ਕੁਲਚੇ ਵਾਲਾ ਵਲੌਗ ਬਣੂਗਾ, ਕੁਲਚੇ ਵਾਲੀ ਬ੍ਰੈਡ ਲਿਆਂਦੀ ਆ। ਤੇ ਚਲੋ ਬਾਕੀ ਦੇਖਦੇ ਆ ਜੀ ਵਲੌਗ ਕਿੱਥੇ ਜਾਂਦਾ ਵਾ, ਤੇ ਏਦਾਂ ਹੀ ਵੀਡੀਓ ਨਾਲ ਬਣੇ ਰਹੋ ਜੀ। ਦਹੀਂ ਕਰਦੇ ਪਏ ਰੈਡੀ। ਲੋ ਜੀ, ਦਹੀਂ ਵਾਲੀ ਪਾਤੀ ਬੂੰਦੀ ਤੇ ਬਾਕੀ ਪਿਆਜ਼ ਪਿਊਜ਼, ਹਰੀਆਂ ਮਿਰਚਾਂ। ਤੇ ਲੋ ਜੀ, ਬਸ ਆਪਣਾ ਹੁਣ ਦਹੀਂ ਰੈਡੀ ਹੋ ਚੱਲਾ ਵਾ। ਤੇ ਇੱਧਰ ਆਪਣੇ ਪਰੌਂਠੇ ਰੈਡੀ ਹੋ ਚੁੱਕੇ ਆ, ਬਿਲਕੁਲ ਗਰਮਾ ਗਰਮ। ਤੇ ਲੋ ਜੀ, ਚਲੋ ਬਾਕੀ ਹੁਣ ਖਾਂਦੇ ਆ ਪਰੌਂਠੇ ਤੇ ਇਦਾਂ ਹੀ ਵੀਡੀਓ ਬਣੇ ਰਹੋ ਜੀ। ਚਲੋ ਜੀ, ਆ ਗਏ ਆਪਣੇ ਗਰਮਾ ਗਰਮ ਪਰੌਂਠੇ, ਦਹੀਂ ਸਾਡਾ ਹੋ ਗਿਆ ਰੈਡੀ। ਤੇ ਲੋ ਜੀ, ਛਕੋ ਸੰਗਤੋ। ਤੇ ਚਲੋ ਹੁਣ ਖਾ ਲਈਏ ਆਪਾਂ ਪਰੌਂਠੇ ਤੇ ਕਰਦੇ ਹਾਂ ਵਲੌਗ ਕੰਟੀਨਿਊ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਵਲੌਗ ਦੀ ਸ਼ੁਰੂਆਤ ਤਾਂ ਸਰਗਮ ਨੇ ਕਰ ਦਿੱਤੀ ਆ ਸਵੇਰੇ ਹੀ। ਤੇ ਅਸੀਂ ਸਾਰੇ ਜਾਣੇ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਤੇ ਨਿਧੀ ਨੂੰ ਅੱਜ ਛੁੱਟੀ ਆ, ਕਿਉਂਕਿ ਅੱਜ ਗਾਂਧੀ ਜਯੰਤੀ ਆ 2 ਅਕਤੂਬਰ, ਤੇ ਨਿਧੀ ਅੱਜ ਘਰੇ ਹੀ ਆ। ਤੇ ਨਿਧੀ ਨੇ ਬਸ ਸਵੇਰ ਦਾ ਆਪਣਾ ਹੋਮਵਰਕ ਵਗੈਰਾ ਸਾਰਾ ਕੁਝ ਕਰ ਕੁਰ ਕੇ ਤਾਂ ਹੁਣ ਲੱਗੀ ਆ ਆਪਣੇ ਕੰਮ ਕਰਨ। ਪੇਂਟਿੰਗ ਨਿਧੀ ਕਰਦੀ ਪਈ ਆ ਕਲਰਸ ਦੇ ਨਾਲ, ਤੇ ਹੱਥ ਹੁੱਥ ਲਬੇੜ ਕੇ ਤਾਂ ਹੁਣ ਗਈ ਹੈ ਹੈਂਡ ਵਾਸ਼ ਕਰਨ। ਵਾਟਰ ਕਲਰ ਆ ਵੈਸੇ ਤਾਂ, ਨਿਧੀ ਸਿੱਧਾ ਡਾਇਰੈਕਟ ਹੀ ਕਰਦੀ ਪਈ ਆ। ਤੇ ਬਸ ਨਿਧੀ ਆਪਣੇ ਲੱਗੀ ਟੌਇਜ਼ ਨਾਲ ਖੇਡਣ। ਆ ਜਾ ਨਿਧੀ, ਨਿਧੀ। ਸਰਗਮ ਸਾਹਿਬ ਜੀ, ਨਿਧੀ ਇੱਧਰ ਆਓ। ਨਿਧੀ ਉਹ ਦੇਖੋ ਬਾਹਰ ਖੜੀ ਆ। ਨਿਧੀ, ਕੀ ਕਰਦੇ ਪਏ?
ਆ ਪੇਂਟਿੰਗ ਦੇ ਸਾਰੇ ਘਰ ਦੀ ਪੇਂਟਿੰਗ ਕੀਤੀ।
ਕੋਈ ਨਹੀਂ, ਨਿਆਣੇ ਏਦਾਂ ਕਰਦੇ ਹੁੰਦੇ ਆ। ਕੀ ਧੋਣਾ ਨਿਧੀ? ਦੇਖੋ, ਅੱਛਾ, ਆਪ ਹੀ ਲਾ ਕੇ ਹੈਂਡ ਵਾਸ਼ ਤੇ ਆਪ ਹੀ ਮੈਂ ਧੋ ਲੈਣੀ ਆ। ਅੱਛਾ, ਚਲੋ ਇੱਥੇ ਏਦਾਂ ਕਰੋ, ਪੇਸਟ ਕਰ ਦੋ। ਵੈਰੀ ਗੁੱਡ, ਹੈਂਡ ਪੇਂਟਿੰਗ ਨਿਧੀ ਬਣਾਉਂਦੀ ਪਈ। ਚੱਲ ਪਾਪਾ ਦੇ ਚੱਲੀ ਹੁਣ ਹੈਂਡ ਪੇਂਟ ਕਰਨ। ਇਧਰੋਂ ਹਨੇਰਾ ਆਂਦਾ ਪਿਆ, ਉਧਰੋਂ ਲਾਈਟ ਨਹੀਂ। ਨਿਧੀ ਨੇ ਕਾਪੀ ਦਾ ਐਨ ਕੀਤਾ ਸਿਆ ਸਤਿਆਨਾਸ਼। ਨਿਧੀ, ਇਹ ਕਿਹੜਾ ਕਲਰ ਆ? ਕਿਹੜਾ? ਹਾਂਜੀ, ਹਾਂ, ਹੈਂਡ ਪੇਂਟ ਕਰੋ। ਚਲੋ ਪੇਂਟਿੰਗ ਕਰ ਦੋ। ਹਾਂ, ਵੈਰੀ ਗੁੱਡ। ਅਸੀਂ ਰਜਾਈਆਂ ਕੱਢੀਆਂ ਧੁੱਪੇ ਸੁੱਕਣੀਆਂ ਪਾਣੀਆਂ, ਤੇ ਧੁੱਪ ਧੁੱਪ ਅੱਜ ਲੱਗਦੀ, ਫਿਰ ਇਹਦੇ ਛਾੜ ਲਾ ਕੇ ਧੋਨੇ ਆ, ਸਾਫ ਸਫਾਈ ਕਰਦੇ ਆ। ਸਰਗਮ ਸੋ ਗਏ ਆ, ਲਾਈਟ ਜਲਾਈ। ਤੇ ਮੈਂ, ਪੂਜਾ ਨੇ, ਦੀਦੀ ਨੇ ਅਸੀਂ ਰਲ ਕੇ ਪਲਾਨ ਕੀਤਾ। ਸਰਗਮ ਸੋ ਗਏ ਆ। ਦਰਅਸਲ ਨਾ ਮੈਂ wax ਗਰਮ ਕਰਦੀ ਪਈ ਸੀ। ਸਰਗਮ ਇੰਨਾ ਡਰਦੇ ਆ ਨਾ wax ਤੋਂ, ਇਦਾਂ ਦੀਆਂ ਚੀਜ਼ਾਂ ਤੋਂ। ਹੁਣ ਦੇਖਿਓ ਮੈਂ ਜਾ ਕੇ ਸਰਗਮ ਦੇ ਲਾ ਦੇਣੀ, ਬਾਅਦ ਚ ਭਾਵੇਂ ਗਾਲਾਂ ਹੀ ਪੈਣ। ਠੀਕ ਆ, ਦੇਖਦੀ ਆ ਸੌਂ ਗਏ ਆ। ਗਰਮ ਹੋ ਹੀ ਗਈ ਮੈਨੂੰ ਲੱਗਦਾ wax, ਬਹੁਤ ਜ਼ਿਆਦਾ ਗਰਮ ਹੋ ਗਈ ਆ, ਬਹੁਤ ਜ਼ਿਆਦਾ। ਤੇ ਹੁਣ ਇਸ ਕਰਕੇ ਨਾ ਮੈਂ ਥੋੜ੍ਹੀ ਠੰਡੀ ਕਰ ਲਵਾਂ, ਮੈਂ ਕਿਹਾ ਜਲਦੀ ਹੋ ਜਾਵੇ, ਤਾਂ ਕਰਕੇ ਨਾ ਮੈਂ ਡਿਵਾਈਡ ਕਰ ਲਈ ਇਹਨੂੰ, ਕੌਲੀ 'ਚ ਕੱਢ ਲਿਆ ਥੋੜ੍ਹੀ ਜਿਹੀ। ਤੇ ਚਲੋ ਅੰਦਰ ਇਹਨੂੰ ਪੱਖੇ ਥੱਲੇ ਰੱਖਦੇ ਆਂ, ਫਿਰ ਕਰਦੇ ਕਾਂਡ। ਅੱਜ ਦੇਖਿਓ ਗਾਲਾਂ ਪੈਂਦੀਆਂ ਲਾਈਵ, ਸੁਣੀ ਜਾਇਓ ਅੱਜ। ਚਲੋ ਅੰਦਰ ਇਹਨੂੰ ਰੱਖਦੇ ਪਹਿਲਾਂ, ਕਿਉਂਕਿ ਜਬ ਬਹੁਤ ਜ਼ਿਆਦਾ ਗਰਮ ਆ ਇਹ ਹਜੇ। ਤੇ ਆਤੇ ਬੰਦ। ਨਿਧੀ ਲੱਗੀ ਪੇਂਟ ਕਰਨ। ਨਿਧੀ ਨੇ ਸਾਰੇ ਆਪਣੇ ਹੈਂਡ ਹੂੰਡ ਲਬੇੜ ਲਏ ਸਾਰੇ। ਹੁਣ ਹਾਂਜੀ, ਸਾਰੇ ਹੱਥ ਲਬੇੜ। ਅਮਾ, ਆਹ ਕੀ ਕਰਦਾ ਤੂੰ ਗੰਦਿਆ? ਆਹ ਤੇ ਦੇਖੋ।
ਮੈਂ ਪੱਖੇ ਥੱਲੇ ਰੱਖੀ ਸੀ ਤਾਂ ਹੋ ਗਈ ਓਦਾਂ ਤਾਂ। ਤੇ ਸਰਗਮ ਗਿਆ ਸੌਂ। ਬੜੀ ਪੂਜਾ ਫੋਨ ਫੜ। ਤੇ ਗਰਮ ਦੇਖਣਾ ਆ, ਗਰਮ ਹੀ ਆ ਹਜੇ। देखिए आज क्या हो रहा है। ਹੋ ਗਈ ਠੰਡੀ। ਚੱਲ ਆ ਜਾ, ਆ ਜਾ, ਆ ਜਾ।
ਇਹ ਕੀ ਆ? ਆਈ ਨਹੀਂ, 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 ਆਹ ਕੰਮ ਨਹੀਂ। ਨਹੀਂ, ਨਹੀਂ, ਆਹ ਗਲਤ ਗੱਲ ਆ, ਆਹ ਕੰਮ ਨਹੀਂ ਗਲਤ ਆ। ਆਹ ਨਹੀਂ ਕਰਨਾ, ਨਹੀਂ ਦੇਣਾ, ਪਾਪਾ ਨੂੰ ਬਚਾ ਲਾ, ਨਹੀਂ, ਨਹੀਂ।
ਨਹੀਂ, ਨਹੀਂ, ਆ ਫੜ, ਆ ਫੜ, ਆ ਫੜ, ਆ ਫੜ।
ਨਹੀਂ, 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 ਆਹ ਨਹੀਂ, ਗਲਤ ਗੱਲ ਆ ਪੁੱਤ। ਨਹੀਂ, ਆਹ ਨਹੀਂ ਸਹੀ। ਨਹੀਂ।
ਨਹੀਂ, ਇੱਕ ਮਿੰਟ।
ਓ ਯਾਰ। ਨਹੀਂ, ਨਹੀਂ, ਇਹ ਦੁੱਖ ਲੱਗਣਾ ਹੀ ਲੱਗਣਾ ਮੈਨੂੰ ਨਾ।
ਨਹੀਂ,
ਨਹੀਂ।
ਇੱਕ ਮਿੰਟ।
ਨਹੀਂ, ਨਹੀਂ।
ਨਹੀਂ, ਹੱਥ ਚੱਕੋ, ਹੱਥ ਪਰੇ। ਨਹੀਂ, ਪਰੇ ਹੋ ਜਾ। ਨਹੀਂ, ਪਰੇ ਹੋ ਜਾ।
ਨਹੀਂ ਯਾਰ, ਆਣੀ ਪੱਕੇ ਦਰਦ ਬਹੁਤ।
ਨਹੀਂ, ਇੱਧਰ ਦੇਖ।
ਦਰਦ ਨਾ, ਨਾ, ਨਹੀਂ।
ਆ ਨਹੀਂ।
ਨਹੀਂ, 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 ਰਹਿਣ ਦੇ। ਚਲੋ ਜੀ ਗਾਇਜ਼, I hope ਤੁਹਾਨੂੰ ਵੀਡੀਓ ਵਧੀਆ ਲੱਗੀ। ਅੱਜ ਦਾ ਜੋ ਵਲੌਗ ਆ ਤੇ ਐਂਡ ਨਹੀਂ ਕਰ ਪਾਏ ਸੀ, ਤੇ ਫਾਈਨਲੀ ਅੱਜ ਦੀ ਜੋ ਡੇਲੀ ਰੂਟੀਨ ਸੀ, ਜੋ ਅਸੀਂ ਅੱਜ ਕੀਤਾ, ਉਹ ਤੁਹਾਨੂੰ ਦਿਖਾਇਆ ਜੀ। ਤੇ ਵੀਡੀਓ ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਇਦਾਂ ਦੇ ਵਲੌਗ ਹੋਰ ਦੇਖਿਓ ਸਾਡੇ ਨਾਲ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿਲਾਂਗੇ ਤੁਹਾਨੂੰ ਨਿਊ ਵੀਡੀਓ ਨਾਲ। ਤਾਂ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।